ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ, ਨਾਇਬ ਤਹਿਸੀਲਦਾਰ ਕਾਦੀਆਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਤੋਂ ਮੈਂ ਆਪਣੇ ਸੰਦੇਸ਼ ਦਿੰਦਾ ਹਾਂ ਕਿ ਮੈਂ ਆਪਣੇ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਤੇ ਮਾਤਾ ਸੁਲੱਖਣੀ ਜੀ ਦੇ ਪੰਜ ਸੌ ਅਠੱਤੀਵੇਂ ਵਿਆਹ ਪੁਰਬ ਦੀਆਂ ਲੱਖ ਲੱਖ ਭਾਰਤ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਇੱਕ ਤੇ ਸੰਦੇਸ਼ ਦਿੰਦਾ ਹਾਂ ਕਿ ਬਾਬਾ ਜੀ ਦੇ ਵਿਆਹ ਦੇ ਗੁਰਪੁਰਬ ਤੇ ਵੱਧ ਤੋਂ ਵੱਧ ਅ, ਗੁਰੂ ਘਰ ਜਾ ਕੇ, ਬਾਬਾ ਜੀ ਦੇ ਬਟਾਲੇ ਜਾ ਕੇ ਉਹਨਾਂ ਦੇ ਗੁਰਪੁਰਬ ਨੂੰ ਖੁਸ਼ੀਆਂ ਮਨਾਓ ਅਤੇ ਉਹਨਾਂ ਦੇ ਨਾਮ ਨੂੰ ਜਪੋ, ਵਾਹਿਗੁਰੂ ਵਾਹਿਗੁਰੂ ਕਰਕੇ ਜਪੋ। ਇੱਕ ਸੰਦੇਸ਼ ਉਹ ਵੀ ਦਿੰਦਾ ਹਾਂ ਕਿ ਨੌਜਵਾਨਾਂ ਨੂੰ, ਬੱਚਿਆਂ ਨੂੰ ਵੀ ਉੱਥੇ ਜਾ ਕੇ ਕੋਈ ਹੁੱਲੜਬਾਜ਼ੀ ਕਰਕੇ ਨਾ ਕੀਤੀ ਜਾਵੇ, ਬਿਲਕੁਲ ਤੇ ਸ਼ਾਂਤੀਮਈ ਨਾਲ ਬਾਬਾ ਜੀ ਦਾ ਗੁਰਪੁਰਬ ਨੂੰ ਮਨਾਇਆ ਜਾਵੇ। ਮੇਰੇ ਵੱਲੋਂ ਫਿਰ ਸਾਰੇ ਦੇਸ਼ ਵਾਸੀਆਂ ਨੂੰ, ਬਟਾਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਾਬਾ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਢੇਰ ਵਧਾਈਆਂ ਜੀ।